ਕੁਦਰਤ ਦਾ ਇੱਕ ਬਹੁਤ ਪਿਆਰਾ ਨਿਯਮ ਆ ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਅੱਜ, ਜਿਹੜਾ ਕਿ ਤੁਹਾਡੇ ਨਾਲ ਮੇਰੇ ਨਾਲ ਜੁੜਿਆ ਹੋਇਆ ਆ ਤੇ ਬਹੁਤ ਹੱਦ ਤੱਕ ਇਹ ਫੈਕਟ ਵੀ ਆ। ਕਦੀ ਤੁਸੀਂ ਸੋਚਿਆ ਹੋਣਾ ਕਿ ਜਿਸ ਚੀਜ਼ ਨੂੰ ਤੁਸੀਂ ਬਹੁਤ ਧੱਕੇ ਦੇ ਨਾਲ ਜ਼ਿੰਦਗੀ ਦੇ ਵਿੱਚ ਅਪਣਾਉਣਾ ਚਾਹੁੰਦੇ ਆ ਨਾ, ਤੁਸੀਂ ਬਹੁਤ ਜ਼ੋਰ ਲਾਉਣਾ ਹੈ, ਪਰ ਉਹ ਤੁਹਾਨੂੰ ਚੀਜ਼ ਮਿਲਦੀ ਨਹੀਂ, ਤੁਹਾਨੂੰ ਹਾਸਲ ਨਹੀਂ ਹੁੰਦੀ, ਤਾਂ ਇਹਦਾ ਸਿੱਧਾ ਸਿੱਧਾ ਮਤਲਬ ਆ ਕਿ ਤੁਸੀਂ ਉਹਦੇ ਵਾਸਤੇ ਰੈਡੀ ਨਹੀਂ ਗੇ, ਕੁਦਰਤ ਉਹਦੇ ਵਾਸਤੇ ਰੈਡੀ ਨਹੀਂ ਗੀ ਤੇ ਪਰਮਾਤਮਾ ਹਜੇ ਚਾਹੁੰਦਾ ਨਹੀਂ ਕਿ ਉਹ ਤੁਹਾਨੂੰ ਚੀਜ਼ ਮਿਲੇ। ਤੇ ਇਹ ਗੱਲ ਇਸ ਕਿਤਾਬ ਦੇ ਵਿੱਚ ਰੋਂਡਾ ਬਾਇਰਨ ਨੇ ਬਹੁਤ ਸਹੀ ਤਰੀਕੇ ਦੇ ਨਾਲ ਲਿਖੀ ਹੋਈ ਆ ਕਿ ਜ਼ਿੰਦਗੀ ਦੇ ਵਿੱਚ ਕੁਝ ਵੀ ਤੁਹਾਡੇ ਨਾਲ ਹੁੰਦਾ ਹੈ ਨਾ, ਉਹ ਬਗੈਰ ਕੁਦਰਤ ਦੇ ਨਿਯਮ ਤੋਂ ਬਗੈਰ ਨਹੀਂ ਹੁੰਦਾ। ਹਰੇਕ ਚੀਜ਼ ਦਾ ਰੀਜ਼ਨ ਆ, ਹਰੇਕ ਚੀਜ਼ ਰੀਜ਼ਨ ਦੇ ਕਰਕੇ, ਕਿਸੇ ਨਾ ਕਿਸੇ ਰੀਜ਼ਨ ਦੇ ਕਰਕੇ ਤੁਹਾਡੇ ਨਾਲ ਵਾਪਰਦੀ ਆ। ਤੇ ਜੇ ਤੁਸੀਂ ਉਸ ਕੁਦਰਤ ਤੋਂ ਪਰੇ ਹੋ ਕੇ ਚੱਲਦੇ ਆ, ਧੱਕੇ ਨਾਲ ਚੀਜ਼ਾਂ ਅਪਣਾਉਂਦੇ ਆ, ਤਾਂ ਤੁਸੀਂ ਕਿਤੇ ਨਾ ਕਿਤੇ ਆਪਣੇ ਆਪ ਨੂੰ ਤਾਂ ਸੰਤੁਸ਼ਟ ਕਰ ਰਹੇ ਆ, ਪਰ ਤੁਸੀਂ ਕੁਦਰਤ ਨੂੰ ਸੰਤੁਸ਼ਟ ਨਹੀਂ ਕਰ ਰਹੇ। ਕਿਤੇ ਨਾ ਕਿਤੇ ਉਹ ਖੁਸ਼ੀ ਖੋਖਲੀ ਆ। ਤੁਸੀਂ ਆਪਣੇ ਆਪ ਨੂੰ ਤਸੱਲੀ ਦੇ ਰਹੇ ਆ ਖੁਸ਼ੀ ਦੀ, ਬਟ ਐਕਚੁਅਲ 'ਚ ਤੁਸੀਂ ਅੰਦਰੋਂ ਖੁਸ਼ ਨਹੀਂ ਗੇ। ਤੇ ਜੇ ਤੁਸੀਂ ਇਹੀ ਗੱਲ ਆਪਣੀ ਜ਼ਿੰਦਗੀ ਦੇ ਵਿੱਚ ਪ੍ਰੈਕਟੀਕਲੀ ਸੋਚੋ ਆਪਣੇ ਰਿਸ਼ਤਿਆਂ ਨੂੰ ਲੈ ਕੇ, ਜੋ ਰਿਸ਼ਤੇ ਧੱਕੇ ਦੇ ਨਾਲ ਅਪਣਾਏ ਜਾਂਦੇ ਆ ਉਹ ਕਦੀ ਵੀ ਨੇਪਰੇ ਨਹੀਂ ਚੜ੍ਹਦੇ। ਸੇਮ ਟੂ ਸੇਮ ਜੇ ਕੋਈ ਦੁਨਿਆਵੀ ਚੀਜ਼ ਜੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਧੱਕੇ ਦੇ ਨਾਲ ਅਪਣਾਉਂਦੇ ਆ ਤਾਂ ਉਹ ਕਦੀ ਵੀ ਤੁਹਾਨੂੰ ਤਸੱਲੀ ਨਹੀਂ ਦਿੰਦੀ। ਸੋ ਕੁਦਰਤ ਦੇ ਨਿਯਮ ਤੋਂ ਕਦੀ ਵੀ ਮੁੱਖ ਨਹੀਂ ਮੋੜਨਾ ਚਾਹੀਦਾ। ਜੇ ਤੁਹਾਨੂੰ ਇੰਡੀਕੇਟ ਕੁਦਰਤ ਕਰਦੀ ਆ ਕਿ ਉਹ ਤੁਹਾਡੇ ਲਈ ਚੀਜ਼ ਅਜੇ ਨਹੀਂ, ਤਾਂ ਉੱਥੇ ਖੜ੍ਹ ਜਾਣਾ ਚਾਹੀਦਾ, ਹੌਸਲਾ ਰੱਖਣਾ ਚਾਹੀਦਾ ਐਂਡ ਸਮੇਂ ਦਾ ਇੰਤਜ਼ਾਰ ਕਰਨਾ ਚਾਹੀਦਾ। ਇਹ ਨਹੀਂ ਕਿ ਹਾਂ ਵੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ, ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ, ਪਰ ਕੁਦਰਤ ਦੇ ਨਿਯਮ ਤੋਂ ਉਲਟ ਕਦੀ ਨਹੀਂ ਚੱਲਣਾ ਚਾਹੀਦਾ। ਸੋਚਣ ਵਾਲੀ ਗੱਲ ਆ, ਸੋਚ ਕੇ ਦੇਖਿਓ। ਕੁਦਰਤ ਦਾ ਇੱਕ ਬਹੁਤ ਪਿਆਰਾ ਨਿਯਮ ਆ ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਅੱਜ, ਜਿਹੜਾ ਕਿ ਤੁਹਾਡੇ ਨਾਲ ਮੇਰੇ ਨਾਲ ਜੁੜਿਆ ਹੋਇਆ ਆ ਤੇ ਬਹੁਤ ਹੱਦ ਤੱਕ ਇਹ ਫੈਕਟ ਵੀ ਆ। ਕਦੀ ਤੁਸੀਂ ਸੋਚਿਆ ਹੋਣਾ ਕਿ ਜਿਸ ਚੀਜ਼ ਨੂੰ ਤੁਸੀਂ ਬਹੁਤ ਧੱਕੇ ਦੇ ਨਾਲ ਜ਼ਿੰਦਗੀ ਦੇ ਵਿੱਚ ਅਪਣਾਉਣਾ ਚਾਹੁੰਦੇ ਆ ਨਾ, ਤੁਸੀਂ ਬਹੁਤ ਜ਼ੋਰ ਲਾਉਣਾ ਹੈ, ਪਰ ਉਹ ਤੁਹਾਨੂੰ ਚੀਜ਼ ਮਿਲਦੀ ਨਹੀਂ, ਤੁਹਾਨੂੰ ਹਾਸਲ ਨਹੀਂ ਹੁੰਦੀ, ਤਾਂ ਇਹਦਾ ਸਿੱਧਾ ਸਿੱਧਾ ਮਤਲਬ ਆ ਕਿ ਤੁਸੀਂ ਉਹਦੇ ਵਾਸਤੇ ਰੈਡੀ ਨਹੀਂ ਗੇ, ਕੁਦਰਤ ਉਹਦੇ ਵਾਸਤੇ ਰੈਡੀ ਨਹੀਂ ਗੀ ਤੇ ਪਰਮਾਤਮਾ ਹਜੇ ਚਾਹੁੰਦਾ ਨਹੀਂ ਕਿ ਉਹ ਤੁਹਾਨੂੰ ਚੀਜ਼ ਮਿਲੇ। ਤੇ ਇਹ ਗੱਲ ਇਸ ਕਿਤਾਬ ਦੇ ਵਿੱਚ ਰੋਂਡਾ ਬਾਇਰਨ ਨੇ ਬਹੁਤ ਸਹੀ ਤਰੀਕੇ ਦੇ ਨਾਲ ਲਿਖੀ ਹੋਈ ਆ ਕਿ ਜ਼ਿੰਦਗੀ ਦੇ ਵਿੱਚ ਕੁਝ ਵੀ ਤੁਹਾਡੇ ਨਾਲ ਹੁੰਦਾ ਹੈ ਨਾ, ਉਹ ਬਗੈਰ ਕੁਦਰਤ ਦੇ ਨਿਯਮ ਤੋਂ ਬਗੈਰ ਨਹੀਂ ਹੁੰਦਾ। ਹਰੇਕ ਚੀਜ਼ ਦਾ ਰੀਜ਼ਨ ਆ, ਹਰੇਕ ਚੀਜ਼ ਰੀਜ਼ਨ ਦੇ ਕਰਕੇ, ਕਿਸੇ ਨਾ ਕਿਸੇ ਰੀਜ਼ਨ ਦੇ ਕਰਕੇ ਤੁਹਾਡੇ ਨਾਲ ਵਾਪਰਦੀ ਆ। ਤੇ ਜੇ ਤੁਸੀਂ ਉਸ ਕੁਦਰਤ ਤੋਂ ਪਰੇ ਹੋ ਕੇ ਚੱਲਦੇ ਆ, ਧੱਕੇ ਨਾਲ ਚੀਜ਼ਾਂ ਅਪਣਾਉਂਦੇ ਆ, ਤਾਂ ਤੁਸੀਂ ਕਿਤੇ ਨਾ ਕਿਤੇ ਆਪਣੇ ਆਪ ਨੂੰ ਤਾਂ ਸੰਤੁਸ਼ਟ ਕਰ ਰਹੇ ਆ, ਪਰ ਤੁਸੀਂ ਕੁਦਰਤ ਨੂੰ ਸੰਤੁਸ਼ਟ ਨਹੀਂ ਕਰ ਰਹੇ। ਕਿਤੇ ਨਾ ਕਿਤੇ ਉਹ ਖੁਸ਼ੀ ਖੋਖਲੀ ਆ। ਤੁਸੀਂ ਆਪਣੇ ਆਪ ਨੂੰ ਤਸੱਲੀ ਦੇ ਰਹੇ ਆ ਖੁਸ਼ੀ ਦੀ, ਬਟ ਐਕਚੁਅਲ 'ਚ ਤੁਸੀਂ ਅੰਦਰੋਂ ਖੁਸ਼ ਨਹੀਂ ਗੇ। ਤੇ ਜੇ ਤੁਸੀਂ ਇਹੀ ਗੱਲ ਆਪਣੀ ਜ਼ਿੰਦਗੀ ਦੇ ਵਿੱਚ ਪ੍ਰੈਕਟੀਕਲੀ ਸੋਚੋ ਆਪਣੇ ਰਿਸ਼ਤਿਆਂ ਨੂੰ ਲੈ ਕੇ, ਜੋ ਰਿਸ਼ਤੇ ਧੱਕੇ ਦੇ ਨਾਲ ਅਪਣਾਏ ਜਾਂਦੇ ਆ ਉਹ ਕਦੀ ਵੀ ਨੇਪਰੇ ਨਹੀਂ ਚੜ੍ਹਦੇ।
ਸੇਮ ਟੂ ਸੇਮ, ਜੇ ਕੋਈ ਦੁਨਿਆਵੀ ਚੀਜ਼ ਜੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਧੱਕੇ ਦੇ ਨਾਲ ਅਪਣਾਉਂਦੇ ਆ, ਤਾਂ ਉਹ ਕਦੀ ਵੀ ਤੁਹਾਨੂੰ ਤਸੱਲੀ ਨਹੀਂ ਦਿੰਦੀ। ਸੋ ਕੁਦਰਤ ਦੇ ਨਿਯਮ ਤੋਂ ਕਦੀ ਵੀ ਮੁੱਖ ਨਹੀਂ ਮੋੜਨਾ ਚਾਹੀਦਾ। ਜੇ ਤੁਹਾਨੂੰ ਇੰਡੀਕੇਟ ਕੁਦਰਤ ਕਰਦੀ ਆ ਕਿ ਉਹ ਤੁਹਾਡੇ ਲਈ ਚੀਜ਼ ਅਜੇ ਨਹੀਂ, ਤਾਂ ਉੱਥੇ ਖੜ ਜਾਣਾ ਚਾਹੀਦਾ, ਹੌਸਲਾ ਰੱਖਣਾ ਚਾਹੀਦਾ ਐਂਡ ਸਮੇਂ ਦਾ ਇੰਤਜ਼ਾਰ ਕਰਨਾ ਚਾਹੀਦਾ। ਇਹ ਨਹੀਂ ਕਿ ਹਾਂ ਵੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ, ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ, ਪਰ ਕੁਦਰਤ ਦੇ ਨਿਯਮ ਤੋਂ ਉਲਟ ਕਦੀ ਨਹੀਂ ਚੱਲਣਾ ਚਾਹੀਦਾ। ਸੋਚਣ ਵਾਲੀ ਗੱਲ ਆ, ਸੋਚ ਕੇ ਦੇਖਿਓ।